ਬਾਈ ਹਰਦੀਪ ਦੇ ਟਰੈਕਟਰ, ਕਾਲਝਰਾਣੀ ਵਾਲੇ ਹਰਦੀਪ ਦੇ ਟਰੈਕਟਰ ਬਾਈ ਕੋਲੇ ਹੈਗਾ ਪੰਜ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ, ਜਮਾਂ ਹੀ ਨਵਾਂ ਟਰੈਕਟਰ ਹੈ। ਪੀ ਵੀ ਬਾਈ ਫਾਜ਼ਿਲਕਾ ਦਾ ਨੰਬਰ ਹੈ। ਪੰਜ ਲੱਖ ਤੇ ਸੱਠ ਹਜ਼ਾਰ ਟਰੈਕਟਰ ਦਾ ਰੇਟ ਕਰਦਾ ਹੈਗਾ। ਟਰੈਕਟਰ ਦੇਖ ਲਓ ਪਹਿਲਾਂ, ਜਮਾਂ ਨਵਾਂ ਟਰੈਕਟਰ ਹੈ। ਰਾਜੂ, ਤੇਰਾ ਨੰਬਰ ਬੋਲੀ ਬਾਈ।
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ।
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ। ਇਹ ਅਰਜਨ ਕਿੰਨੇ ਦਾ ਦੇਣਾ ਇਹ?
ਇਹ ਦੇ ਦਿਆਂਗੇ ਬਾਈ ਸਵਾ ਪੰਜ ਲੱਖ ਰੁਪਏ ਦਾ।
ਸਵਾ ਪੰਜ ਲੱਖ ਰੁਪਏ ਦਾ। ਪੰਜ ਫਸਟ ਓਨਰ ਹੈ, ਸਵਾ ਪੰਜ ਲੱਖ ਰੁਪਏ ਦਾ ਬਾਈ ਕਹਿੰਦਾ।
ਫਸਟ ਓਨਰ।
ਟਾਇਰ ਟੂਰ ਨਾਲ ਦੇ ਆ, ਹਜੇ ਤੱਕ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ, ਜਮਾਂ ਨਵਾਂ ਟਰੈਕਟਰ ਹੈਗਾ। ਜਿਹੜੇ ਜਿਹੜੇ ਭਰਾ ਜੁੜਿਆ ਨਾ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਜੀ ਲਾਜ਼ਮੀ। ਸਤਾਰਾਂ ਅਠਾਰਾਂ ਉੱਨੀ ਵੀਹ ਜਣੇ ਹੋ ਗਏ, ਧੰਨਵਾਦ ਹੈ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਹੋ, ਤੁਸੀਂ ਪਿਆਰ ਕਰਦੇ ਹੋ। ਚਲੋ ਟੌਪ ਮਾਡਲ ਟਰੈਕਟਰ ਜੀ ਪੰਜ ਸੌ ਪਚਵੰਜਾ, ਸਵਾ ਪੰਜ ਲੱਖ ਰੁਪਏ ਦਾ ਮਿਲ ਜੂਗਾ ਜੀ। ਉੱਨੀ ਮਾਡਲ ਟਰੈਕਟਰ, ਜਮਾਂ ਨਵਾਂ ਟਰੈਕਟਰ ਹੈ, ਹਜੇ ਤੱਕ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ ਗਾ। ਅੱਗੇ ਆ ਜਾਂਦਾ ਬਾਈ ਕੋਲੇ ਅੱਠ ਸੌ ਪਚਵੰਜਾ। ਅੱਠ ਸੌ ਪਚਵੰਜਾ ਹੈਗਾ ਗਾ, ਕਿਹੜਾ ਮਾਡਲ ਹੈ ਇਹ? ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਬਾਨਵੇਂ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ। ਟਰੈਕਟਰ ਜਮਾਂ ਹੀ ਐ ਸ਼ੋਰੂਮ ਕੰਡੀਸ਼ਨ ਹੀ ਹੈ, ਕੁਛ ਨਹੀਂ ਗਾ ਟਰੈਕਟਰ ਤੇ ਪਾਲਿਸ਼ ਪੁਲਿਸ਼ ਜ਼ਰੂਰ ਵੱਜੀ ਹੈਗੀ, ਪਰ ਟਰੈਕਟਰ ਤੇ ਕਿਤੇ ਕਲਮ ਨਹੀਂ ਲੱਗੀ, ਜਮਾਂ ਹੀ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਹੈ। ਪੰਜ ਲੱਖ ਬਾਨਵੇਂ ਹਜ਼ਾਰ ਰੁਪਇਆ ਰੇਟ ਹੈ। ਰਾਜੂ ਦਾ ਨੰਬਰ ਹੁਣੇ ਜਿਹੜਾ ਬੋਲਿਆ ਸੀਗਾ ਤੁਹਾਡੇ ਅਰਜਨ ਦੇ ਨਾਲ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਜਮਾਂ ਹੀ ਨਵਾਂ ਟਰੈਕਟਰ, ਟਰੈਕਟਰ ਦੇਖ ਲਓ ਜੀ, ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ, ਪੰਜ ਲੱਖ ਨੱਬੇ ਹਜ਼ਾਰ ਟਰੈਕਟਰ ਬਾਈ ਦਾ ਰੇਟ ਕਰਦਾ। ਬਾਈ ਇਹ ਕਿੰਨੇ ਦਾ ਦੇਣਾ ਹੈ?
ਇਹ ਦੇ ਦਿਆਂਗੇ ਬਾਈ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ।
ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇਣਾ।
ਯੈਸ ਨੋ।
ਤੇਰਾ ਫੋਨ ਨੰਬਰ ਦੁਬਾਰੇ ਫਿਰ ਬੋਲ ਦੇ।
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ।
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ, ਅਠਾਸੀ ਤਿੰਨ ਸਤੱਤਰ ਸਤਾਨਵੇਂ ਅਠਾਨਵੇਂ ਪੰਜ ਸੌ ਨਾ,
ਸਤਾਨਵੇਂ ਪੰਜ ਸੌ।
ਅਠਾਸੀ ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ ਬਾਈ ਦਾ ਮੋਬਾਈਲ ਨੰਬਰ ਹੈ।
ਤਿੰਨ ਸਤੱਤਰ ਸਤਾਨਵੇਂ ਪੰਜ ਸੌ।
ਇੱਕ ਤਾਂ ਬਾਈ ਕੋਲੇ ਆਹ ਅਰਜਨ ਹੈਗਾ ਤੇ ਇੱਕ ਆਹ ਸਤਾਰਾਂ ਮਾਡਲ ਜਮਾਂ ਨਵਾਂ, ਬੀ ਕੇ ਟੀ ਕੰਪਨੀ ਦੇ ਟਾਇਰ ਨੇ, ਜਮਾਂ ਨਵਾਂ ਟਰੈਕਟਰ, ਸਤਾਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਕਰਦਾ। ਇਕੱਲਾ ਮਾਡਲ ਨਾ ਦੇਖੋ, ਪਰ ਟਰੈਕਟਰ ਕੀ ਹੈ ਬਾਈ, ਜਮਾਂ ਨੁੱਕਰ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ, ਬਹੁਤ ਹੀ ਨਵਾਂ ਟਰੈਕਟਰ ਹੈਗਾ। ਜੇ ਕੋਈ ਇਹਨਾਂ ਟਰੈਕਟਰਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ, ਤਾਂ ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਜੀ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।